ਸੁਖਬੀਰ ਬਾਦਲ ਹੋਰਾਂ ਨੂੰ ਜਾਂ ਬਾਦਲ ਪਾਰਟੀ ਨੂੰ ਇੱਕ ਫੈਸਲਾ ਸੁਣਾਇਆ ਜਾਣਾ ਸੀਗਾ, ਉਹਨਾਂ ਨੂੰ ਸਜ਼ਾ ਲਗਾਈ ਜਾਣੀ ਸੀਗੀ, ਤਾਂ ਉਦੋਂ ਬਾਬਾ ਰਾਜਾ ਰਾਜ ਸਿੰਘ ਨੇ ਜਥੇਦਾਰ ਸਾਹਿਬ ਉਹਨਾਂ ਨੂੰ ਕਿਹਾ ਸੀਗਾ ਵੀ ਇਹਨਾਂ ਨੂੰ ਪੰਥ ਚੋਂ ਛੇਕ ਦਿਓ, ਨਹੀਂ ਤਾਂ ਫਿਰ ਇਹ ਤੁਹਾਨੂੰ ਵੀ ਲਾਂਭੇ ਕਰ ਦੇਣਗੇ।
ਇਹ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਇੱਕ ਜਥੇਦਾਰ ਹੋਇਆ, ਉਸ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਨੇ। ਉਸ ਜਥੇਦਾਰ ਨੇ ਭੱਜ ਕੇ ਬਾਥਰੂਮ ਦੇ ਵਿੱਚ ਵੜ ਕੇ ਜਾਨ ਬਚਾਈ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਹੁਣ ਕੋਈ ਨਾ ਕੋਈ ਬਾਬਾ ਬਚਿੱਤਰ ਸਿੰਘ ਬਣ ਕੇ ਆਊਗਾ।
ਤੇ ਆਪ ਬਣ ਜਾਂਦਾ ਉਹ ਬਚਿੱਤਰ ਸਿੰਘ, ਉਹਨੂੰ ਕੀ ਉਹ ਹੋ ਗਿਆ ਤੇ ਕਿਹਨੂੰ ਦੇਖਦਾ ਉਹ? ਅਕਾਲੀ ਫੂਲਾ ਸਿੰਘ ਆਪ ਖੰਡਾ ਸੜਕ ਤੇ ਖੜਕਾਉਂਦਾ ਸੀਗਾ, ਜੰਗਾਂ ਦੇ ਵਿੱਚ ਆਪ ਹਿੱਸਾ ਲੈਂਦਾ ਸੀ, ਤੇ ਗਿਆਨੀ ਹਰਪ੍ਰੀਤ ਸਿੰਘ ਕੀ ਸੀ, ਗੱਲਾਂ ਕਰਨ ਜੋਗੇ ਰਹਿ ਗਏ। ਇਹਨਾਂ ਤੇ ਇਹਦਾ ਮੈਂਬਰ ਵੀ ਪਿੰਡ ਦੇ ਬਣਨ ਦੇ ਯੋਗ ਇਹ ਲੋਕ, ਇਹਨਾਂ ਨੂੰ ਕਿੱਥੇ ਪ੍ਰਧਾਨਗੀਆਂ ਨਾਲ ਜਥੇਦਾਰੀਆਂ। ਮੈਂ ਬਾਦਲ ਨੂੰ ਕਹਿਣਾ ਤੂੰ ਕਿਉਂ ਬਾਰ-ਬਾਰ ਜਥੇਦਾਰਾਂ ਨੂੰ ਜਲੀਲ ਕਰਦਾ ਫਿਰਦਾ? ਹੁਕਮ ਦਾ ਤੇਰਾ ਹੀ ਚੱਲਣਾ, ਲਿਫਾਫਾ ਤਾਂ ਤੇਰੇ ਕੋਲੋਂ ਹੀ ਆਉਂਦਾ, ਤੂੰ ਆਪ ਹੀ ਬਣ ਜਥੇਦਾਰ, ਕਿਉਂ ਉਹਨਾਂ ਦੇ ਬਲੀ ਦੇ ਬੱਕਰੇ ਬਣਾਉਣਾ? ਆਪ ਹੀ ਸੁਣਾ ਲਾ ਜਿਹੜੇ ਫੈਸਲੇ ਖੁੱਲ੍ਹਮ ਖੁੱਲ੍ਹੇ ਸੁਣਾਉਂਦੇ, ਕਿਉਂ ਲਿਫਾਫਿਆਂ ਦੇ ਵਿੱਚੋਂ ਕੱਢਦਾ, ਕਿਉਂ ਜਲੀਲ ਕਰਦਾ? ਆਹ ਤਖਤਾਂ ਦੇ ਜਥੇਦਾਰ ਦੀ ਹਾਲਤ ਕਰਦੇ ਨੇ, ਗਾਲਾਂ ਕੱਢਦੇ ਨੇ, ਕੁੱਟਣ ਤੱਕ ਜਾਂਦੇ ਨੇ। ਉਹਨੇ ਭੱਜ ਕੇ ਜਥੇਦਾਰ ਨੇ ਜਿਹੜੀ ਹੈਗੀ ਜਾਨ ਬਚਾਈ। ਜੇ ਤਾਂ ਇਹ ਸਰਬੱਤ ਖਾਲਸੇ ਦੇ ਚੁਣੇ ਹੁੰਦੇ ਫੇਰ ਤਾਂ ਇਹਨਾਂ ਦੇ ਵਿੱਚ ਤਾਕਤ ਹੁੰਦੀ, ਜੁਰਤ ਹੁੰਦੀ। ਇਹ ਲਿਫਾਫਿਆਂ ਦੇ ਵਿੱਚੋਂ ਨਿਕਲੇ ਹੋਏ ਸੀ, ਇਹਨਾਂ ਜੁਰਤ ਜਰਤ ਕੋਈ ਨਹੀਂ ਸੀ। ਧਾਰਮਿਕ ਸਜ਼ਾ ਤਾਂ ਲਾਤੀ, ਫਿਰ ਰਾਜਨੀਤਿਕ ਸਜ਼ਾ ਕਿਉਂ ਨਹੀਂ ਲਾਈ? ਪੰਥ 'ਚੋਂ ਕਿਉਂ ਨਹੀਂ ਛੇਕਿਆ? ਜੁਰਤ ਤਾਂ ਫੇਰ ਹੀ ਸੀ ਜੇ ਪੰਥ 'ਚੋਂ ਛੇਕਦੇ। ਅੱਜ ਅਗਲੇ ਨੇ ਉਹ ਮੱਖਣ ਦੇ ਵਿੱਚੋਂ ਵਾਲ ਵਾਂਗ ਕੱਢ ਕੇ ਸੁੱਟਤੇ ਬਾਹਰ। ਇੱਕ ਪਰਿਵਾਰ ਸਾਰੇ ਪੰਥ ਨੂੰ ਚੁਣੌਤੀ ਦੇ ਰਿਹਾ। ਅੱਜ ਜਿਹੜੀਆਂ ਸੰਸਥਾਵਾਂ ਸਾਡੀਆਂ ਨੇ ਉਹ ਚੁੱਪ ਬੈਠੀਆਂ ਨੇ।
ਜਿਵੇਂ ਬਾਦਲ, ਚਲੋ ਜੇ ਸਰਕਾਰ ਹੁੰਦੀ ਫਿਰ ਤਾਂ ਮੰਨਦੇ ਵੀ, ਅੱਜ ਤਾਂ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਵੀ ਪਾਵਰ 'ਚ ਨਹੀਂ ਹੈ ਜੀ।
ਸ਼੍ਰੋਮਣੀ ਕਮੇਟੀ ਤਾਂ ਉਹਨਾਂ ਕੋਲੇ ਆ ਨਾ, ਜਿੰਨਾ ਚਿਰ ਸ਼੍ਰੋਮਣੀ ਕਮੇਟੀ ਬਾਦਲ ਦੇ ਅੰਡਰ 'ਚ ਆ ਉਹਦੇ ਕੋਲ ਪਾਵਰ ਹੈ। ਇਹ ਗੱਲ ਲੱਗਦੇ ਕਿ ਨੇ ਤਖਤਾਂ ਦੇ ਤਖਤ ਸਾਡੇ, ਜਿੰਨਾ ਚਿਰ ਉੱਥੇ ਨਿਹੰਗ ਸਿੰਘ ਜਥੇਦਾਰ ਨਹੀਂ ਨਾ ਬਹਿੰਦਾ ਓਨਾ ਚਿਰ ਗੱਲ ਨਹੀਂ ਬਣਦੀ। ਉਹ ਵਿਚਾਰੇ ਜਥੇਦਾਰ ਤਾਂ ਹਜੇ ਖੁਸ਼ੀਆਂ ਮਨਾਉਂਦੇ ਫਿਰਦੇ ਨੇ, ਜਦ ਨੂੰ ਇਹ ਬਦਲ ਲੈਂਦੇ ਨੇ ਕਲਚਰ ਲਿਫਾਫੇ ਵਾਲਾ। ਪਰਿਵਾਰ ਹੀ ਸਾਰੇ ਪੰਥ ਨੂੰ ਗਧੀ ਗੇੜ ਪਾਈ ਫਿਰਦਾ, ਉਹ ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਇਹਦਾ ਫਾਹਾ ਵੱਢਦੇ? ਅਕਾਲੀ ਦਲ ਦਾ ਤਾਂ ਇਹਨਾਂ ਨੇ ਭੱਠਾ ਬਿਠਾਤਾ, ਇਹਨੂੰ ਪੰਥ ਨੂੰ ਇਕੱਠੇ ਹੋ ਕੇ ਇਹਨੂੰ ਲਾਂਭੇ ਕਰਨਾ ਚਾਹੀਦਾ।
ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਜਥੇਦਾਰੀ ਤੋਂ ਲਾਂਭੇ ਕਰਨ ਤੋਂ ਬਾਅਦ ਕੌਮ ਦੇ ਵਿੱਚ ਚਰਚਾ ਲਗਾਤਾਰ ਛਿੜੀ ਹੋਈ ਹੈ। ਜਿੱਥੇ ਇਸ ਫੈਸਲੇ ਦਾ ਵਿਰੋਧ ਵੱਡੇ ਪੱਧਰ ਤੇ ਹੋ ਰਿਹਾ, ਉੱਥੇ ਦੂਜੇ ਪਾਸੇ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਬਹੁਤ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ। ਪਰ ਬਹੁਤ ਸਾਰੀਆਂ ਭਵਿੱਖਬਾਣੀਆਂ ਪਹਿਲਾਂ ਹੀ ਹੋ ਗਈਆਂ ਸੀਗੀਆਂ, ਜਦੋਂ ਸੁਖਬੀਰ ਬਾਦਲ ਹੋਰਾਂ ਨੂੰ ਜਾਂ ਬਾਦਲ ਪਾਰਟੀ ਨੂੰ ਇੱਕ ਫੈਸਲਾ ਸੁਣਾਇਆ ਜਾਣਾ ਸੀਗਾ, ਉਹਨਾਂ ਨੂੰ ਸਜ਼ਾ ਲਗਾਈ ਜਾਣੀ ਸੀਗੀ, ਤਾਂ ਉਦੋਂ ਬਾਬਾ ਰਾਜਾ ਰਾਜ ਸਿੰਘ ਨੇ ਜਥੇਦਾਰ ਸਾਹਿਬ ਉਹਨਾਂ ਨੂੰ ਕਿਹਾ ਸੀਗਾ ਵੀ ਇਹਨਾਂ ਨੂੰ ਪੰਥ ਚੋਂ ਛੇਕ ਦਿਓ, ਨਹੀਂ ਤਾਂ ਫਿਰ ਇਹ ਤੁਹਾਨੂੰ ਵੀ ਲਾਂਭੇ ਕਰ ਦੇਣਗੇ। ਪਰ ਅੱਜ ਹਾਲਾਤ ਸੱਚਮੁੱਚ ਉਵੇਂ ਦੇ ਹੀ ਬਣੇ। ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖਦੇ ਹੋ ਜੀ, ਸਵਾਗਤ ਕਰਦੇ ਹੋ ਕੁਲਦੀਪ ਸਿੰਘ ਗੜਗੱਜ ਜੀ ਨੂੰ, ਵਧਾਈਆਂ ਵਾਲੇ ਪਾਸੇ ਆ ਤੁਸੀਂ ਕਿ ਇੱਧਰ ਵਿਰੋਧ ਵਾਲੇ ਪਾਸੇ?
ਦੇਖੋ, ਨਾ ਤਾਂ ਅਸੀਂ ਕਿਸੇ ਦਾ ਵਿਰੋਧ ਕਰੀਏ, ਨਾ ਅਸੀਂ ਹਮਾਇਤ ਕਰੀਏ। ਸਾਡਾ ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਸਰਬੱਤ ਖਾਲਸੇ ਨੇ ਥਾਪਿਆ ਜੀ, ਭਾਈ ਜਗਤਾਰ ਸਿੰਘ ਹਵਾਰਾ, ਸਾਨੂੰ ਤਾਂ ਪਹਿਲਾਂ ਹੀ ਪਤਾ ਸੀ, ਇਹ ਕਿਹੜਾ ਅੱਜ ਦਾ ਹੋਇਆ। ਪਹਿਲਾਂ ਇਹ ਪਹਿਲੇ ਜਥੇਦਾਰ ਨਹੀਂ, ਨਾ ਇਹ ਆਖਰੀ ਨੇ ਜਿਨ੍ਹਾਂ ਦੇ ਨਾਲ ਇਹ ਹੋਇਆ। ਇਸ ਤੋਂ ਪਹਿਲਾਂ ਜਿੰਨੇ ਵੀ ਜਥੇਦਾਰ ਬਣੇ ਨੇ ਬਾਦਲ ਕੇ ਰਾਜਕਾਲ ਦੇ ਵਿੱਚ, ਆਜ਼ਾਦੀ ਬਾਦਲ ਕਮੇਟੀ ਇਹ 'ਤੇ ਕਬਜ਼ ਹੋਈ ਆ। ਇਹ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਇੱਕ ਜਥੇਦਾਰ ਹੋਇਆ, ਉਸ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਨੇ। ਉਸ ਜਥੇਦਾਰ ਨੇ ਭੱਜ ਕੇ ਬਾਥਰੂਮ ਦੇ ਵਿੱਚ ਵੜ ਕੇ ਜਾਨ ਬਚਾਈ। ਆਹ ਤਖਤਾਂ ਦੇ ਜਥੇਦਾਰ ਦੀ ਹਾਲਤ ਕਰਦੇ ਨੇ, ਗਾਲਾਂ ਕੱਢਦੇ ਨੇ, ਕੁੱਟਣ ਤੱਕ ਜਾਂਦੇ ਨੇ। ਉਹਨੇ ਭੱਜ ਕੇ ਜਥੇਦਾਰ ਨੇ ਜਿਹੜੀ ਹੈਗੀ ਜਾਨ ਬਚਾਈ। ਗਿਆਨੀ ਪੂਰਨ ਸਿੰਘ ਦੀ ਵੀ ਜਲੀਲ ਕਰਿਆ ਇਹਨਾਂ ਨੇ, ਜਥੇਦਾਰ ਜਦ ਭਾਈ ਰਣਜੀਤ ਸਿੰਘ ਵੀ ਉਹ ਜਲੀਲ ਕਰਕੇ ਕੱਢਿਆ। ਅਤੇ ਇਹ ਤੋਂ ਪਹਿਲਾਂ ਕਿੰਨੇ ਨੇ, ਹੁਣ ਇਹਨਾਂ ਦੀ ਵਾਰੀ ਆ ਗਈ। ਅਤੇ ਜੇ ਦੇਖੋ ਇਹਨਾਂ ਨੇ ਜਦੋਂ ਦੋ ਤਰੀਕ ਨੂੰ ਫੈਸਲਾ ਸੁਣਾਇਆ, ਇਹਨਾਂ ਨੇ ਉਹਨਾਂ ਨੂੰ ਧਾਰਮਿਕ ਸਜ਼ਾ ਤਾਂ ਲਾਤੀ ਪਰ ਰਾਜਨੀਤਿਕ ਸਜ਼ਾ ਨਹੀਂ ਲਾਈ। ਜੇ ਉਸ ਟਾਈਮ ਇਹਨਾਂ ਨੂੰ ਦਸ ਪੰਦਰਾਂ ਸਾਲ ਇਹਨਾਂ ਨੂੰ ਕਹਿ ਦਿੰਦੇ ਵੀ ਤੁਸੀਂ ਇਲੈਕਸ਼ਨ ਨਹੀਂ ਲੜਨੀ, ਨਾ ਤੁਹਾਡਾ ਪਰਿਵਾਰ ਲੜੇ, ਚਾਹੇ ਉਹ ਬਾਗੀ ਸੀ ਚਾਹੇ ਨਾ ਬਾਦਲ, ਕੋਈ ਵੀ, ਸਾਰਿਆਂ ਨੂੰ ਪੰਦਰਾਂ ਵੀਹ ਸਾਲ ਇਹਨਾਂ ਦੇ ਇਲੈਕਸ਼ਨ ਲੜਨ 'ਤੇ ਲਾ ਦਿੰਦੇ ਪਾਬੰਦੀਆਂ, ਅਤੇ ਇਹਨਾਂ ਦੇ ਉਦੋਂ ਹੀ ਸਾਰਾ ਕੁਛ ਹੋ ਜਾਣਾ ਸੀਗਾ। ਅਤੇ ਇਹਨਾਂ ਨੂੰ ਪੰਥ ਤੋਂ ਛੇਕਿਆ ਜਾਣਾ ਚਾਹੀਦਾ ਸੀ। ਦੇਖੋ ਸਰਬੱਤ ਖਾਲਸਾ ਜਦੋਂ ਹੋਇਆ ਉਸ ਟਾਈਮ ਬਾਦਲ ਕੇ ਲਾਣੇ ਨੂੰ ਸਰਬੱਤ ਖਾਲਸੇ ਨੇ ਪੰਥ ਤੋਂ ਛੇਕਤਾ ਸੀਗਾ, ਅਤੇ ਅੱਜ ਵੀ ਇਹਨਾਂ ਨੂੰ ਛੇਕਣਾ ਚਾਹੀਦਾ ਸੀ। ਪੰਦਰਾਂ ਤਰੀਕ ਨੂੰ ਦੀਪ ਸਿੱਧੂ ਦੀ ਬਰਸੀ 'ਤੇ ਮੈਂ ਕਿਹਾ ਸੀ, ਮੈਂ ਛੇਕ ਦਿਓ ਇਹਨਾਂ ਨੂੰ, ਕਰ ਦਿਓ ਕਿਰਪਾ, ਇਹਨਾਂ ਦਾ ਪਰਉਪਕਾਰ ਕਰ ਦਿਓ ਜੇ ਥੋੜ੍ਹ। ਪਰ ਗੱਲ ਤਾਂ ਉਹ ਆ ਵੀ ਜੇ ਤਾਂ ਇਹ ਸਰਬੱਤ ਖਾਲਸੇ ਦੇ ਚੁਣੇ ਹੁੰਦੇ ਫੇਰ ਤਾਂ ਇਹਨਾਂ ਦੇ ਵਿੱਚ ਤਾਕਤ ਹੁੰਦੀ, ਜੁਰਤ ਹੁੰਦੀ। ਇਹ ਲਿਫਾਫਿਆਂ ਦੇ ਵਿੱਚੋਂ ਨਿਕਲੇ ਹੋਏ ਸੀ, ਇਹਨਾਂ ਜੁਰਤ ਜਰਤ ਕੋਈ ਨਹੀਂ ਸੀ। ਜੁਰਤ ਤਾਂ ਸੀ ਇਹ ਜੇ ਪੰਥ ਉਹਨਾਂ ਨੂੰ ਛੇਕ ਦਿੰਦੇ। ਪਤਾ ਤਾਂ ਹੈਗਾ ਸੀ ਵੀ ਇਹਨਾਂ ਨੂੰ ਸਾਡੇ ਨਾਲ ਆਹ ਕੁਛ ਕਰਨਗੇ, ਇਹ ਲਾਂਭੇ ਕਰਦੇ, ਉਹਨਾਂ ਨੂੰ ਪੰਥ ਦੇ ਵਿੱਚੋਂ ਖਾਰਜ ਕਰਨਾ ਚਾਹੀਦਾ ਸੀ।
ਪਰ ਬਹੁਤ ਲੀਡਰਾਂ ਦੇ, ਧਾਰਮਿਕ ਆਗੂਆਂ ਦੇ ਬਿਆਨ ਹੈ ਜੀ, ਕਹਿੰਦੇ ਆਹ ਕੀਤੀ ਆ ਜ਼ਰੂਰਤ ਵਾਲੀ ਗੱਲ ਜੀ, ਤੇ ਸੁਖਬੀਰ ਬਾਦਲ ਹੁਣ ਜਿਹੜੀ ਧਾਰਮਿਕ ਸਜ਼ਾ ਲਾਈ ਆ, ਫੈਸਲਾ ਸੁਣਾਇਆ ਗਿਆ ਜੀ।
ਉਹ ਧਾਰਮਿਕ ਸਜ਼ਾ ਤਾਂ ਲਾਤੀ, ਫਿਰ ਰਾਜਨੀਤਿਕ ਸਜ਼ਾ ਕਿਉਂ ਨਹੀਂ ਲਾਈ? ਪੰਥ 'ਚੋਂ ਕਿਉਂ ਨਹੀਂ ਛੇਕਿਆ? ਜੁਰਤ ਤਾਂ ਫੇਰ ਹੀ ਸੀ ਜੇ ਪੰਥ 'ਚੋਂ ਛੇਕਦੇ। ਅੱਜ ਅਗਲੇ ਨੇ ਉਹ ਮੱਖਣ ਦੇ ਵਿੱਚੋਂ ਵਾਲ ਵਾਂਗੂ ਕੱਢ ਕੇ ਸਿੱਟ ਤੇ ਬਾਹਰੇ। ਕੀ ਕਰਿਆ ਉਹ ਪੰਜ ਸੱਤ ਬੰਦੇ ਨੇ। ਇੱਕ ਇੱਕ ਪਰਿਵਾਰ ਸਾਰੇ ਪੰਥ ਨੂੰ ਚੁਣੌਤੀ ਦੇ ਰਿਹਾ। ਅੱਜ ਜਿਹੜੀਆਂ ਸੰਸਥਾਵਾਂ ਸਾਡੀਆਂ ਨੇ ਉਹ ਚੁੱਪ ਬੈਠੀਆਂ ਨੇ।
ਪਰ ਇਹ ਕਿਵੇਂ ਹੋ ਸਕਦਾ ਜੀ ਵੀ ਇੱਕ ਪਰਿਵਾਰ ਦੇ ਰਿਹਾ? ਅੱਜ ਤਾਂ ਜਿਵੇਂ ਬਾਦਲ, ਚਲੋ ਜੇ ਸਰਕਾਰ ਹੁੰਦੀ ਫਿਰ ਤਾਂ ਮੰਨਦੇ ਵੀ, ਅੱਜ ਤਾਂ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਵੀ ਪਾਵਰ 'ਚ ਨਹੀਂ ਹੈ ਜੀ।
ਸ਼੍ਰੋਮਣੀ ਕਮੇਟੀ ਤਾਂ ਉਹਨਾਂ ਕੋਲੇ ਆ ਨਾ, ਜਿੰਨਾ ਚਿਰ ਸ਼੍ਰੋਮਣੀ ਕਮੇਟੀ ਬਾਦਲ ਦੇ ਅੰਡਰ 'ਚ ਆ ਉਹਦੇ ਕੋਲ ਪਾਵਰ ਹੈ। ਪੰਜਾਬ ਸਰਕਾਰ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਆ। ਪੰਜਾਬ ਸਰਕਾਰ ਦਾ ਬਜਟ ਘੱਟ ਆ, ਉਹਦੇ ਸ਼੍ਰੋਮਣੀ ਕਮੇਟੀ ਦਾ ਅਰਬਾਂ ਦਾ ਬਜਟ ਆ। ਜ਼ਿਆਦਾ ਤਾਕਤਵਰ ਆ ਸ਼੍ਰੋਮਣੀ ਕਮੇਟੀ ਪੰਜਾਬ ਸਰਕਾਰ ਤੋਂ। ਅਤੇ ਜਿੰਨਾ ਚਿਰ ਉਹ ਇਹ ਸ਼੍ਰੋਮਣੀ ਕਮੇਟੀ ਚੋਂ ਨਿਕਲਦਾ ਓਨਾ ਚਿਰ ਕੁਛ ਨਹੀਂ ਹੁੰਦਾ, ਇਸੇ ਤਰ੍ਹਾਂ ਖੱਜਲ ਖਰਾਬਾ ਕਰੂਗਾ। ਅਤੇ ਮੈਂ ਤਾਂ ਹੋਰ ਚੌਦਾਂ ਸਾਲ ਹੋ ਗਏ ਇਹਨਾਂ ਨੂੰ ਆਪਣੀ ਮਨਮਰਜ਼ੀਆਂ ਕਰਦੇ ਨੂੰ। ਜਿਹੜੇ ਸਿੱਖ ਨੇ ਉਹ ਇਕੱਠੇ ਹੋ ਕੇ ਜਾਂ ਤਾਂ ਕੇਂਦਰ ਸਰਕਾਰ ਨੂੰ ਕਹਿਣ ਵੀ ਸਮਾਂ ਦੇਣਾ ਉਹਨਾਂ ਨੂੰ ਇੱਕ ਮਹੀਨੇ ਦਾ ਵੀ ਇਸ ਇਲੈਕਸ਼ਨ ਕਰਾਓ, ਨਹੀਂ ਫਿਰ ਜਿਹੜਾ ਨਰੈਣੂ ਮਹੰਤ ਤੋਂ ਜਿਵੇਂ ਕਬਜ਼ਾ ਲਿਆ ਗੁਰੂ ਘਰਾਂ ਦਾ ਖਾਲੀ ਕਰਾਏ ਨੇ, ਇਸੇ ਤਰ੍ਹਾਂ ਫਿਰ ਉਹ ਉੱਠ ਕੇ ਤੁਰਨ ਸਾਰੇ। ਪਹਿਲੀ ਹੱਕ ਤਾਂ ਸਾਡੇ ਨਿਹੰਗ ਸਿੰਘਾਂ ਦਾ ਬਣਦਾ। ਜੇ ਬੁੱਢੇ ਦਲ ਦੇ ਜਥੇਦਾਰ ਬਣਦੇ ਆ ਨੇ ਦਸ, ਹੁਣ ਕੀ ਇਹਨਾਂ ਨੂੰ ਹੋ ਗਿਆ? ਮੈਂ ਬਾਬਾ ਬਲਬੀਰ ਸਿੰਘ ਨੂੰ ਵੀ ਕਿਹਾ ਚਲੋ ਤੁਰਦੇ ਹਾਂ ਤੁਹਾਡੇ ਨਾਲ, ਖੜ੍ਹਦੇ ਹਾਂ, ਬੈਠੋ ਉੱਥੇ। ਇਹ ਗੱਲ ਲੱਗਦੇ ਕਿ ਨੇ ਤਖਤਾਂ ਦੇ ਤਖਤ ਸਾਡੇ। ਜਿੰਨਾ ਚਿਰ ਉੱਥੇ ਨਿਹੰਗ ਸਿੰਘ ਜਥੇਦਾਰ ਨਹੀਂ ਨਾ ਬਹਿੰਦਾ, ਓਨਾ ਚਿਰ ਗੱਲ ਨਹੀਂ ਬਣਦੀ। ਇਹਨਾਂ ਨੇ ਤਾਂ ਇਹੀ ਕਰਨਾ, ਨਾ ਇਹਨਾਂ ਦੇ ਵਿੱਚ ਜੁਰਤਾਂ, ਨਾ ਲੈਣਾ ਨਾ ਦੇਣਾ, ਉਹਨਾਂ ਦੇ ਲਿਫਾਫਿਆਂ ਦੇ ਵਿੱਚ ਨਿਕਲਦੇ ਨੇ ਜਿਹੜੇ ਅੱਜ ਬਣਾਏ ਨੇ।
ਉਹਨਾਂ ਨੂੰ ਖੁਸ਼ੀ ਆ ਵੀ ਅਸੀਂ ਜਥੇਦਾਰ ਬਣਾ ਤਾ, ਪਰ ਉਹਨਾਂ ਨੂੰ ਵੀ ਜਲੀਲ ਹੋਣਾ ਪਊ ਇੱਕ ਦਿਨ ਜੇ ਇਹ ਇਹ ਰਹੇ ਤਾਂ। ਇਹ ਤਾਂ ਜਦੋਂ ਜੀ ਕਰਦਾ, ਦੇਖੋ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਸੇਵਾ ਤੋਂ ਮੁਕਤ ਕੀਤਾ, ਉਸ ਤੋਂ ਬਾਅਦ ਇੱਕ ਵਿਚਾਰਾ ਜਥੇਦਾਰ ਆਇਆ ਜਗਤਾਰ ਸਿੰਘ ਦਮਦਮਾ ਦਾ ਲਾਤਾ। ਉਹ ਪਤਾ ਨਹੀਂ ਉਹ ਵਿਚਾਰਾ ਖੁਸ਼ੀ ਮਨਾਉਂਦਾ ਰਹਿ ਗਿਆ ਵੀ ਮੈਨੂੰ ਜਥੇਦਾਰ ਲਾਇਆ ਆ, ਕੱਲ੍ਹ ਬਾਅਦ ਉਹਨੂੰ ਵੀ ਬਦਲਤਾ, ਉਹਦੀ ਥਾਂ 'ਤੇ ਧਨੌਲਾ ਟੇਕ ਸਿੰਘ ਲਾਤਾ, ਉਹਨੂੰ ਲਾਤਾ। ਉਹ ਵਿਚਾਰੇ ਜਥੇਦਾਰ ਤਾਂ ਹਜੇ ਖੁਸ਼ੀਆਂ ਮਨਾਉਂਦੇ ਫਿਰਦੇ ਨੇ, ਜਦ ਨੂੰ ਇਹ ਬਦਲ ਲੈਂਦੇ ਨੇ ਕਲਚਰ ਲਿਫਾਫੇ ਵਾਲਾ। ਇਸ ਕਰਕੇ ਇਹ ਬੰਦ ਹੋਣਾ ਚਾਹੀਦਾ। ਜਿਹੜੇ ਜਥੇਦਾਰ ਹੀ ਆ ਨਾ ਤਖਤਾਂ ਦੇ ਜਥੇਦਾਰ, ਉਹ ਕਮੇਟੀ ਦੇ ਅਧੀਨ ਨਹੀਂ ਹੋਣੇ ਚਾਹੀਦੇ, ਉਹ ਕਮੇਟੀ ਤੋਂ ਬਾਹਰ ਹੋਣੇ ਚਾਹੀਦੇ ਨੇ। ਸਰਬੱਤ ਸੰਮਤੀ ਨਾਲ ਸਭ ਦੀ ਸਭ ਦੇ ਉਹ ਜਥੇਦਾਰ ਚੁਣਨੇ ਚਾਹੀਦੇ ਨੇ ਉਹਨਾਂ ਨੂੰ। ਕੋਈ ਲਾ ਕੇ ਕਿਵੇਂ ਦਿਖਾ ਹੋ ਜੂ ਦੇ। ਜਿਹੜਾ ਤਖਤ ਹਜ਼ੂਰ ਸਾਹਿਬ ਦਾ ਜਥੇਦਾਰ ਆ ਭਾਈ ਕੁਲਵੰਤ ਸਿੰਘ ਜਥੇਦਾਰ, ਪੱਚੀ ਸਾਲ ਹੋ ਗਏ ਉਹਨੂੰ ਉੱਥੇ। ਸਾਡੇ ਪੱਚੀ ਸਾਲਾਂ ਦੇ ਵਿੱਚ ਪੱਚੀ ਤੀਹ ਜਥੇਦਾਰ ਬਦਲਦੇ ਹੋਣੇ, ਇੱਕ ਮਹੀਨੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਜਥੇਦਾਰ ਬਦਲ ਦਿੰਦੇ ਨੇ। ਇਹ ਸਾਡੀ ਹਾਲਤ ਹੋ ਗਈ ਹੈ। ਪੰਥ ਨੂੰ ਸਮਝਣਾ ਪੈਣਾ, ਇੱਕ ਪਰਿਵਾਰ ਹੀ ਸਾਰੇ ਪੰਥ ਨੂੰ ਗਧੀ ਗੇੜ ਪਾਈ ਫਿਰਦਾ। ਉਹ ਤੁਸੀਂ ਇਕੱਠੇ ਹੋ ਕੇ ਇਹਦਾ ਤੁਸੀਂ ਕਿਉਂ ਨਹੀਂ ਇਹਦਾ ਫਾਹਾ ਵੱਢਦੇ? ਇਕੱਠੇ ਹੋ ਕੇ ਇਹਦਾ ਫਾਹਾ ਵੱਢ ਦੇਣਾ ਚਾਹੀਦਾ।
ਇਹੀ ਗੱਲ ਹ- ਗਿਆਨੀ ਹਰਪ੍ਰੀਤ ਸਿੰਘ ਨੇ ਕਹੀ, ਕਹਿੰਦੇ ਤੁਸੀਂ ਪਰਿਵਾਰ ਨਾਲ ਖੜਨਾ ਇੱਕ ਅ, ਕੌਮ ਨਾਲ ਖੜਨਾ, ਫੈਸਲਾ ਲੋਕ ਕਰਨ ਕਹਿੰਦੇ।
ਤੇ ਕੌਮ ਨਾਲ ਖੜ੍ਹਨਾ, ਜੇ ਸਾਨੂੰ ਪੰਥ ਨਾਲ ਖੜ੍ਹਨਾ ਸੀ, ਤਖਤ ਨਾਲ ਖੜ੍ਹਨਾ ਸੀ। ਇਹਨਾਂ ਤਖਤਾਂ ਦੀ ਅੱਜ ਜਿਹੜੀ ਮਲੀਆ ਮੇਟ ਕਰਤਾ ਇਹਨਾਂ ਨੇ, ਸ਼ਖਸੀਅਤ ਜਥੇਦਾਰਾਂ ਦੀ ਸ਼ਖਸੀਅਤ ਰੋਲਤੀ ਇਹਨਾਂ ਨੇ, ਇਹਨਾਂ ਲੋਕਾਂ ਨੇ।
ਪਰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਹੁਣ ਕੋਈ ਨਾ ਕੋਈ ਬਾਬਾ ਬਚਿੱਤਰ ਸਿੰਘ ਬਣ ਕੇ ਆਊਗਾ ਜੀ।
ਤੇ ਆਪ ਬਣ ਜਾਂਦਾ ਉਹ ਬਚਿੱਤਰ ਸਿੰਘ, ਉਹਨੂੰ ਕੀ ਉਹ ਹੋ ਗਿਆ ਤੇ ਕਿਹਨੂੰ ਦੇਖਦਾ ਉਹ? ਅਕਾਲੀ ਫੂਲਾ ਸਿੰਘ ਆਪ ਖੰਡਾ ਸੜਕ ਤੇ ਖੜਕਾਉਂਦਾ ਸੀਗਾ, ਜੰਗਾਂ ਦੇ ਵਿੱਚ ਆਪ ਹਿੱਸਾ ਲੈਂਦਾ ਸੀ, ਤੇ ਗਿਆਨੀ ਹਰਪ੍ਰੀਤ ਸਿੰਘ ਕੀ ਸੀ? ਗੱਲਾਂ ਕਰਨ ਜੋਗੇ ਰਹਿ ਗਏ, ਨਾ ਮਾਰ ਖਾ ਲਈ। ਇਹਨਾਂ ਨੇ ਜਲੀਲ ਹੀ ਕਰਨਾ। ਜੇ ਜੇ ਜਥੇਦਾਰਾਂ ਨੇ ਜੁਰਤ ਦਿਖਾਈ ਹੁੰਦੀ, ਉਹਨਾਂ ਨੂੰ ਪੰਜ ਸੌ ਛੇਕਿਆ ਹੁੰਦਾ, ਅੱਜ ਜਥੇਦਾਰਾਂ ਦਾ ਆਹ ਹਾਲ ਨਹੀਂ ਸੀ ਹੋਣਾ। ਅੱਜ ਆਹ ਦਿਨ ਨਾ ਦੇਖਣਾ ਪੈਂਦਾ ਉਹਨਾਂ ਨੂੰ। ਅੱਜ ਦੇਖੋ ਸਾਰੇ ਜੇ ਇਹਨਾਂ ਨੇ ਗਲਤੀ ਕੀਤੀ, ਦੇ ਗੁਰੂ ਸਾਹਿਬ ਦੀ ਇਹਨਾਂ ਦੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ। ਇਸ ਤਾਂ ਉਸ ਹਰੇਕ, ਮੈਂ ਤਾਂ ਇਹੀ ਕਹਿਣਾ ਵੀ ਇਹਨਾਂ ਦੀ ਦਿਨੋਂ ਦਿਨ ਜਿਹੜਾ ਇਹਨਾਂ ਦਾ ਖਾਤਮਾ ਹੋਈ ਜਾਣਾ, ਇਹਨਾਂ ਦੀ ਹੋਰ ਦੁਰਦਸ਼ਾ ਹੋਣੀ ਆ, ਤੁਹਾਡੇ ਸਾਹਮਣੇ ਆ। ਇਹਨਾਂ ਦੇ ਬੰਦੇ ਭੱਜਣ ਲੱਗ ਗਏ ਜਿਹੜੇ ਮਾੜੇ ਮੋਟੇ ਹੈਗੇ ਨੇ, ਪਰ ਜਿਹੜੇ ਜ਼ਿਆਦਾ ਕੌਲੀ ਝੱਟ ਨੇ, ਬਾਹਲਾ ਬਾਦਲ ਬਾਦਲ ਕਰਦੇ, ਉਹ ਉਹਨੂੰ ਸੁਪਨਾ ਦਿਖਾਈ ਜਾਂਦੇ ਵੀ ਤੈਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਤੈਨੂੰ ਪ੍ਰਧਾਨ ਉਹ ਬਣਾਵਾਂਗੇ, ਮੁੱਖ ਮੰਤਰੀ। ਇਹਨਾਂ ਤੇ ਇਹਦਾ ਮੈਂਬਰ ਵੀ ਪਿੰਡ ਦੇ ਬਣਨ ਦੇ ਯੋਗ ਇਹ ਲੋਕ, ਇਹਨਾਂ ਨੂੰ ਕਿੱਥੇ ਪ੍ਰਧਾਨਗੀਆਂ ਨਾਲ ਜਥੇਦਾਰੀਆਂ। ਮੈਂ ਬਾਦਲ ਨੂੰ ਕਹਿਣਾ, ਤੂੰ ਕਿਉਂ ਵਾਰ-ਵਾਰ ਜਥੇਦਾਰਾਂ ਨੂੰ ਜਲੀਲ ਕਰਦਾ ਫਿਰਦਾ? ਹੁਕਮ ਦਾ ਤੇਰਾ ਹੀ ਚੱਲਣਾ, ਲਿਫਾਫਾ ਤਾਂ ਤੇਰੇ ਕੋਲੋਂ ਹੀ ਆਉਂਦਾ, ਤੂੰ ਆਪ ਹੀ ਬਣ ਜਥੇਦਾਰ, ਕਿਉਂ ਉਹਨਾਂ ਦੇ ਬਲੀ ਦੇ ਬੱਕਰੇ ਬਣਾਉਣਾ? ਆਪ ਬਹਿ ਜਾ ਜਥੇਦਾਰ ਉਹਦੇ ਤਖਤ ਦੇ ਉੱਤੇ, ਆਪ ਹੀ ਸੁਣਾ ਲਾ ਜਿਹੜੇ ਫੈਸਲੇ ਖੁੱਲ੍ਹਮ ਖੁੱਲ੍ਹੇ ਸੁਣਾਉਂਦੇ, ਕਿਉਂ ਲਿਫਾਫਿਆਂ ਦੇ ਵਿੱਚੋਂ ਕੱਢਣਾ, ਕਿਉਂ ਜਲੀਲ ਕਰਦਾ? ਇਹ ਹੁਣ ਪੰਥ ਨੂੰ ਸਮਝਣਾ ਪੈਣਾ। ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਰੀਆਂ ਸੰਪਰਦਾਵਾਂ ਇਕੱਠੀਆਂ ਹੋ ਕੇ ਇਹਨਾਂ ਨੂੰ ਪੰਥ ਦੇ ਵਿੱਚੋਂ ਦਫਾ ਕਰਨ, ਪਰ ਇਹਨਾਂ ਨੂੰ ਸੇਕ ਦੇਣ, ਫਿਰ ਗੱਲ ਬਣਨੀ, ਫਿਰ ਪੰਥ ਦਾ ਭਲਾ ਹੋ ਸਕਦਾ, ਨਹੀਂ ਤਾਂ ਇਹਨਾਂ ਨੇ ਦੁੱਖ ਹੀ ਦੇਣਾ।
ਕਹਿੰਦੇ ਬਿਕਰਮ ਮਜੀਠੀਆ ਨੇ ਜੁਰਤ ਦਿਖਾਈ ਹੈ ਜੀ ਵੀ ਉਹਨੇ ਅੰਤਰਿਮ ਕਮੇਟੀ ਦੇ ਫੈਸਲੇ ਦਾ ਵਿਰੋਧ ਕੀਤਾ। ਉਹ ਕਹਿੰਦਾ ਵੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਭਾਈ ਘਾਣ ਨਹੀਂ ਕਰਨਾ ਚਾਹੀਦਾ, ਵੀ ਲੋਕ ਹੁਣ ਪ- ਉਹਦੀ ਪ੍ਰਸ਼ੰਸਾ ਕਰ ਰਹੇ।
ਉਹ ਉਹਨਾਂ ਦਾ ਕੀ ਇਹਦਾ, ਫਿਰ ਭੱਜ ਕੇ ਜਾ ਕੇ ਬਾਦਲ ਦੀ ਗੋਦੀ 'ਚ ਬਹਿ ਜਾਊਗਾ, ਸਾਲਾ ਤਾਂ ਹੈਗਾ ਉਹਦਾ।
ਕੋਈ ਨਾ,
ਇਹ ਸਾਰਿਆਂ ਨੂੰ ਤੁਸੀਂ ਵੈਸੇ ਦੇ ਦੇ ਕਿਸ ਤਰ੍ਹਾਂ? ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਕਹਿੰਦੇ ਇੱਕ ਸਿਆਸਤ ਦਾ ਰੂਪ ਆ ਜੀ ਇਹ, ਇਹ ਹੋ ਸਕਦਾ ਵੀ ਸਿਆਸਤ ਦੇ ਕਰਕੇ ਇਸ ਤਰ੍ਹਾਂ ਸਾਰਾ ਕੁਝ ਹੋ ਰਿਹਾ ਜੀ।
ਉਹੀ ਹੈ ਗੱਲ। ਦੇਖੋ, ਸਿਆਸਤ ਸਾਰਾ ਕੁਛ ਹੀ ਕਰ ਸਕਦੇ ਨੇ, ਸਿਆਸਤੀ ਬੰਦੇ ਨੇ, ਸਾਰਾ ਕੁਛ ਕਰ ਸਕਦੇ ਨੇ।
ਕਹਿੰਦੇ ਇੱਕ ਪਾਸੇ ਤੋਂ ਲਾਂਭੇ ਕਰਵਾਏ ਜਾ ਰਹੇ, ਦੂਏ ਪਾਸੇ ਜਿਹੜੀ ਟੋਲੀ ਤਿਆਰ ਕਰਵਾਈ ਜਾ ਰਹੀ ਹੈ, ਉਹ ਕਹਿੰਦੇ ਉੱਤੋਂ ਦਿੱਲੀਓਂ ਹਿੱਲ ਕੇ ਆ ਰਹੇ ਆ ਜੀ ਇਹ।
ਦੇਖੋ, ਮੈਂ ਪੰਥ ਨੂੰ ਕਹਿਣਾ ਚਾਹੁੰਦਾ ਸਾਰੇ, ਸਾਨੂੰ ਨਹੀਂ ਪਤਾ ਕਿਹੜਾ ਕੀ ਕਰਦਾ ਕਿਹੜਾ, ਸਾਨੂੰ ਤਾਂ ਇਹ ਪਤਾ ਵੀ ਸਾਡੇ ਅੱਜ ਜਥੇਦਾਰਾਂ ਦਾ ਜਿਹੜਾ ਹੈਗਾ ਨਾ, ਉਹ ਸ਼ਖਸੀਅਤ ਖਰਾਬ ਕਰਤੀ ਇਹਨਾਂ ਨੇ। ਜਥੇਦਾਰਾਂ ਦੇ ਅਹੁਦਿਆਂ ਨੂੰ ਸੱਟ ਬਹੁਤ ਵੱਡੀ ਮਾਰੀ ਆ, ਅਕਾਲ ਤਖਤ ਸਾਹਿਬ ਨੂੰ ਬਹੁਤ ਵੱਡੀ ਸੱਟ ਮਾਰੀ ਆ। ਇਸ ਕਰਕੇ ਇਹ ਜਿਹੜੇ ਲੋਕ ਨੇ ਪ੍ਰਧਾਨ ਦੀਆਂ ਕੀ ਇਹ ਅਕਾਲੀ ਦਲ ਦਾ ਤਾਂ ਇਹਨਾਂ ਨੇ ਭੱਠਾ ਬਿਠਾਤਾ। ਇਹ ਅਕਾਲੀ ਦਲ ਦਾ ਪ੍ਰਧਾਨ ਬਣਨ ਦੇ ਯੋਗ ਨਹੀਂ, ਇਹ ਤਾਂ ਪਿੰਡ ਦਾ ਮੈਂਬਰ ਬਣਨ ਦੇ ਯੋਗ ਵੀ ਹੈ ਨਹੀਂ ਬੰਦਾ। ਇਹਨੂੰ ਪੰਥ ਨੂੰ ਇਕੱਠੇ ਹੋ ਕੇ ਇਹਨੂੰ ਲਾਂਭੇ ਕਰਨਾ ਚਾਹੀਦਾ, ਫਿਰ ਪੰਥ ਦਾ ਭਲਾ ਹੋਊਗਾ, ਫਿਰ ਸਾਰੇ ਕਾਰਜ ਸਾਰੇ ਲੋਟ ਆ ਜਾਣਗੇ।
ਪਰ ਲੋਕ ਤਾਂ ਜੀ ਕਹਿੰਦੇ ਜਿਹੜੀਆਂ ਰਾਜਨੀਤਿਕ ਵੋਟਾਂ ਨੇ ਉਹਦੇ ਵੱਲ ਵਿਸ਼ੇਸ਼ ਧਿਆਨ ਦਿੰਦੇ। ਤੁਸੀਂ ਗੱਲ ਕੀਤੀ ਵੀ ਇਲੈਕਸ਼ਨ ਕਰਵਾਈ ਜਾਵੇ, ਇਲੈਕਸ਼ਨ ਕੀ ਕਰਵਾਉਣੀ ਜੀ? ਆਪਣੇ ਲੋਕ ਤਾਂ ਕਹਿੰਦੇ ਜਿਹੜੇ ਆਪਣੇ ਸਿੱਖ ਲੋਕ ਹੈ, ਉਹਨਾਂ ਦਾ ਪਿੰਡ ਪਿੰਡ ਦੇ ਵਿੱਚ ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਵੋਟਾਂ ਬਣ ਰਹੀਆਂ ਏ, ਇਲੈਕਸ਼ਨ ਹੋਣੀ ਹੈ ਅੱਗੇ ਜਾ ਕੇ। ਵੋਟਾਂ ਵੱਲ ਤਾਂ ਰੁਝਾਨ ਨੇ ਜੀ ਲੋਕਾਂ ਦਾ।
ਸਭ ਕੁਛ ਹੋ ਗਿਆ, ਸਭ ਕੁਛ ਹੋ ਜਾਊਗਾ ਜਦੋਂ ਇਹਨਾਂ ਨੇ ਇਲੈਕਸ਼ਨ ਕਰਾਤੀ, ਇਹਨਾਂ ਨੂੰ ਖੜ੍ਹ ਦੇਣਾ। ਲੋਕ ਬਹੁਤ ਅੱਕੇ ਪਏ ਨੇ ਇਹਨਾਂ ਤੋਂ। ਦੇਖੋ, ਜਦੋਂ ਗੁਰੂ ਦੀ ਮਾਰ ਪੈ ਜਾਏ, ਜਦੋਂ ਗੁਰੂ ਦੀ ਕਰੋਪੀ ਨਦਰ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਸਤਿਗੁਰੂ ਮਹਾਰਾਜ ਕਹਿੰਦੇ ਆ। ਹੁਣ ਗੁਰੂ ਦੀ ਨਜ਼ਰ ਉਹ ਪੱਠੀ ਹੋ ਗਈ ਇਹਨਾਂ ਤੇ, ਪੁੱਠੀ ਹੋ ਗਈ ਇਹਨਾਂ ਦੀ। ਹੁਣ ਇਹ ਦਿਨੋਂ ਦਿਨ ਖਤਮ ਹੋਈ ਜਾਣਗੇ, ਇਹਨਾਂ ਦਾ ਰਹਿਣਾ ਕੱਖ ਨਹੀਂ। ਇਹਨਾਂ ਨੇ ਗੁਰੂ ਸਾਹਿਬ ਗਲੀਆਂ ਨਾਲੀਆਂ ਦੇ ਵਿੱਚ ਰੋਲਤਾ, ਇਹਨਾਂ ਦਾ ਕੱਖ ਨਹੀਂ ਰਹਿਣਾ। ਇਹਨਾਂ ਨੇ ਜਿਹੜੇ ਇਨਸਾਫ ਮੰਗਦੇ ਤੇ ਉਹਨਾਂ ਨੂੰ ਗੋਲੀਆਂ ਮਾਰੀਆਂ ਨੇ, ਇਹਨਾਂ ਦਾ ਕੱਖ ਨਹੀਂ ਰਹਿਣਾ। ਤੁਸੀਂ ਦੇਖਿਓ ਇਹਨਾਂ ਦਾ ਹਾਲ ਕੀ ਹੋਣਾ ਹਜੇ। ਇਹ ਤਾਂ ਰੌਲਾ ਪਾਉਂਦੇ ਫਿਰਿਆ ਕਰਨਗੇ, ਜਿਵੇਂ ਹਲਕਿਆ ਕੁੱਤਾ ਭੱਜਿਆ ਫਿਰਦਾ ਹੁੰਦਾ, ਐਂ ਭੱਜਿਆ ਫਿਰਿਆ ਕਰਨਗੇ ਇਹ।
ਬਹੁਤ ਵਾਰ ਤੁਸੀਂ ਇਹ ਗੱਲਾਂ ਕੀਤੀਆਂ ਜੀ, ਤਾਂ ਲੋਕ ਬਹੁਤ ਹੇਠਾਂ ਕਮੈਂਟ ਵੀ ਕਈ ਵਾਰ ਅਸੀਂ ਦੇਖਦੇ ਹਾਂ, ਚਰਚਾ ਕਰਦੇ, ਕਹਿੰਦੇ ਬਾਬਾ ਜੀ ਜੇ ਤੁਸੀਂ ਜਥੇਦਾਰ ਹੁੰਦੇ ਤੁਸੀਂ ਛੇਕ ਦੇਣੇ ਸੀਗੇ ਜੀ।
ਮੈਨੂੰ ਬਣਾ ਕੇ ਤਾਂ ਦੇਖ ਲਓ, ਮੈਂ ਤਾਂ ਫਾਹੇ ਟੰਗ ਦੂੰ ਇੱਕ ਘੰਟੇ 'ਚ ਸਾਰਿਆਂ ਨੂੰ। ਪਰ ਮੈਨੂੰ ਬਣਾਉਣਾ ਕੀ ਨਾ ਮੈਂ ਬਣਨਾ, ਮੈਨੂੰ ਲੋੜ ਨਹੀਂ। ਫਾਹੇ ਟੰਗ ਦਿਆਂਗੇ ਇਹਨਾਂ ਨੂੰ, ਇੱਕ ਵਾਰ ਕੋਈ ਤਾਕਤ ਤਾਂ ਦੇਣ ਫਿਰ। ਹੁਣ ਆਹ ਆਹ ਤੇਰੀ ਤੁਹਾਡੀ ਗੱਲ ਕਰਕੇ ਹੁਣ ਮੈਨੂੰ ਕਹਿਣਾ ਵੀ ਜਥੇਦਾਰੀ ਦਾ ਭੁੱਖਾ। ਹੁਣ ਇੱਥੇ ਲੋਕ ਕਿਸੇ ਪਾਸੇ ਟੈਕ ਮਾਣ ਹੈਗੇ ਨੇ, ਸਾਨੂੰ ਕਿਸੇ ਦੀ ਨਹੀਂ, ਸਾਨੂੰ ਤਾਂ ਗੁਰੂ ਸਾਹਿਬ ਦੇ ਸੇਵਾਦਾਰੀ ਚੰਗੇ ਆ ਇਸ ਤਾਂ। ਪਰ ਜੁੜਤ ਵਾਲਾ ਜਥੇਦਾਰ ਹੋਣਾ ਚਾਹੀਦਾ ਉੱਥੇ, ਇਹਨਾਂ ਨੂੰ ਜਿਹੜਾ ਫਾਹੇ ਟੰਗੇ। ਇਹਨਾਂ ਨੂੰ
ਕੋਈ ਦਿਖਦਾ ਇਹੋ ਜਿਹਾ ਜਥੇਦਾਰ ਜੀ ਵੀ ਜੁਰਤ ਵਾਲਾ ਹੋਵੇ ਜੀ, ਤੁਹਾਨੂੰ ਕੌਮ ਦੇ ਵਿੱਚ ਦਿਖਦਾ ਕੋਈ ਬੰਦਾ?
ਹੈਗਾ ਜਥੇਦਾਰ ਜਗਤਾਰ ਸਿੰਘ ਹਵਾਰਾ, ਹੁਣ ਉਹ ਕੱਢਣਾ ਤਾਂ ਸੀ ਬਾਹਰ, ਉਹਨੂੰ ਬਣਾ ਤਾਂ ਦਿੱਤਾ, ਜੁਰਤ ਵਾਲਾ ਹੀ ਆ ਉਹ, ਬਣਾ ਤਾਂ ਦਿੱਤਾ। ਇਸ ਕਰਕੇ ਦੇਖੋ, ਪੰਥ ਦੇ ਵਿੱਚ ਕੋਈ ਘਾਟਾ ਨਹੀਂ ਹੈਗਾ, ਪਰੇ ਤੋਂ ਪਰੇ ਪਏ ਨੇ ਰੱਬੀ ਰੂਹਾਂ ਨਾਮ ਜਪਣ ਵਾਲੀਆਂ। ਕਈ ਇਹ ਵੀ ਕਹਿੰਦੇ ਨੇ ਵੀ ਆਪਾਂ ਚਲੋ ਲੈਣਾ ਕੀ ਆ, ਚੱਲੀ ਜਾਣ ਦੇ ਜਿਵੇਂ ਚੱਲਦਾ। ਪਰ ਹੁਣ ਇਹਨਾਂ ਨੇ ਹੱਦ ਕਰਤੀ ਆ, ਤਖਤ ਦੀਆਂ ਧੱਜੀਆਂ ਉਡਾਤੀਆਂ ਇਹਨਾਂ ਨੇ। ਜਿਹੜਾ ਸਿੱਖੀ ਦਾ ਹੈਗਾ ਨਾ, ਪੂਰੇ ਵਰਲਡ ਦੇ ਵਿੱਚ ਇਹਨਾਂ ਨੇ ਤਖਤ ਸਾਹਿਬ ਦਾ ਜਿਹੜੀ ਤੋਹੀਨ ਕੀਤੀ ਆ, ਮਿੱਟੀ 'ਚ ਮਿਲਾਈ ਆ ਜਥੇਦਾਰੀਆਂ ਦੇ ਅਹੁਦੇ, ਸਿਰਫ ਆਪਦੀਆਂ ਕੁਰਸੀਆਂ ਸਲਾਮਤ ਰੱਖਣ ਖਾਤਰ ਇਹਨਾਂ ਨੇ ਬਹੁਤ ਕੁਛ ਕੀਤਾ ਅਤੇ ਇਹ ਬਖਸ਼ੇ ਨਹੀਂ ਜਾਣੇ। ਗੁਰੂ ਘਰੋਂ ਇਹ ਮਾਰੇ ਗਏ, ਗੁਰੂ ਘਰੀਆਂ ਦੁਰਕਾਰੇ ਗਏ ਨੇ ਇਹ। ਇਸ ਕਰਕੇ ਮੈਂ ਸਾਰੇ ਪੰਥ ਨੂੰ ਕਹਿਣਾ ਹੱਥ ਜੋੜ ਕੇ ਵੀ ਆਓ ਆਪਾਂ ਇਕੱਠੇ ਹੋ ਕੇ ਇਹਨਾਂ ਦਾ ਪੰਥ ਦੇ ਵਿੱਚ ਫਾਹਾ ਵੱਢੀਏ। ਜਿਹੜੇ ਤਖਤਾਂ ਦੀਆਂ ਜਥੇਦਾਰੀਆਂ ਨੇ ਉਹ ਨਿਹੰਗ ਸਿੰਘ ਫੌਜਾਂ ਸੰਭਾਲਣ, ਉਹ ਤਖਤਾਂ ਦੇ ਉੱਤੇ ਬੈਠਣ। ਜਿਸ ਤਰ੍ਹਾਂ ਅਕਾਲੀ ਫੂਲਾ ਸਿੰਘ ਫੈਸਲੇ ਕਰਦਾ ਸੀਗਾ, ਉਸੇ ਤਰ੍ਹਾਂ ਉੱਥੇ ਤਖਤ 'ਤੇ ਫੈਸਲੇ ਹੋਣੇ ਚਾਹੀਦੇ ਨੇ, ਹਰੇਕ ਸਿੱਖ ਮੰਨੂਗਾ। ਹੁਣ ਤਾਂ ਹੀ ਮੰਨਦੇ ਨਹੀਂ, ਇਹਨਾਂ ਦੀ ਇਹਨਾਂ ਦੀ ਜ਼ਰੂਰਤ ਹੈ ਨਹੀਂ, ਲਿਫਾਫਿਆਂ 'ਚੋਂ ਨਿਕਲੇ ਹੋਏ ਨੇ, ਜਦੋਂ ਇਹਨਾਂ ਨੂੰ ਪਤਾ ਵੀ ਸਾਨੂੰ ਇਹ ਕੁਛ ਕਰ ਦੇਣਾ। ਇਸ ਕਰਕੇ ਆਓ ਖਾਲਸਾ ਜੀ, ਅਸੀਂ ਪੰਥ ਦੇ ਨਾਲ ਖੜੀਏ ਮੋਢਾ ਜੋੜ ਕੇ। ਔਖੀ ਘੜੀ ਦੇ ਵਿੱਚ ਸਾਰੀਆਂ ਸੰਪਰਦਾਵਾਂ ਇਕੱਠੀਆਂ ਹੋਣ, ਹਾਅ ਦਾ ਨਾਅਰਾ ਮਾਰਨ। ਜਿਹੜੇ ਇਹਨਾਂ ਨੇ ਜਲੀਲ ਕੀਤੇ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਦੇਖੋ, ਅਸੀਂ ਉਹਨਾਂ ਨੂੰ ਮੰਨਦੇ ਤਾਂ ਨਹੀਂ ਕਿਉਂਕਿ ਉਹ ਲਿਫਾਫਿਆਂ ਦੇ ਵਿੱਚੋਂ ਨਿਕਲੇ ਹੋਏ ਨੇ, ਪਰ ਜਦੋਂ ਕਿਸੇ ਨਾਲ ਧੱਕਾ ਹੋਵੇ, ਇਹ ਹੁਣ ਧੱਕਾ ਉਹਨਾਂ ਦੀ ਜਲੀਲਤਾ ਉਹਨਾਂ ਨੇ ਕਰੀ ਹੈ ਇਹਨਾਂ ਨੇ, ਇਹ ਅਸੀਂ ਉਹਨਾਂ ਨਾਲ ਖੜ੍ਹੇ ਹਾਂ।
ਜਿਵੇਂ ਉਹਨਾਂ ਦੀ ਧੀ ਦੀਆਂ ਜਾਂ ਹੋਰ ਪਤਨੀ,
ਦੇਖੋ, ਹਾਂ ਦੇਖੋ, ਕੋਈ ਵੀ ਆ, ਉਹ ਸਾਡੇ ਜ ਹੈ ਤਾਂ ਤਖਤ 'ਤੇ ਮੌਜੂਦਾ ਜਥੇਦਾਰ ਨੇ, ਕੁਛ ਨੇ ਹੈ ਤਾਂ ਸ਼ਖਸੀਅਤ ਉਹ ਠੀਕ ਨੇ ਨਾ, ਪਰ ਸਾਡੇ ਜਿਹੜੇ ਜਥੇਦਾਰ ਨੇ ਪੰਥ ਦੇ, ਉਹ ਭਾਈ ਜਗਤਾਰ ਸਿੰਘ ਹਵਾਰਾ ਨੇ, ਇਹ ਕਾਰਜਕਾਰੀ ਲਾਏ ਜਾਂਦੇ ਨੇ। ਉਹਨਾਂ ਨੂੰ ਪਤਾ ਪੱਕਾ ਜਥੇਦਾਰ ਨਹੀਂ ਲਾਉਂਦੇ, ਉਹਨਾਂ ਨੂੰ ਪਤਾ ਵੀ ਪੰਥ ਨੇ ਪੱਕਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰੇ ਨੂੰ ਲਾਇਆ ਹੋਇਆ, ਇਸ ਕਰਕੇ ਕਾਰਜਕਾਰੀ ਲਾਉਂਦੇ ਨੇ।
ਜੇ ਉਹ ਵੀ ਉਹ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਮੰਨ ਕੇ ਨਾਲ ਤੁਰ ਪੈਣ ਜੀ, ਤੁਸੀਂ ਨਾਲ ਤੁਰ, ਉਹਨਾਂ ਨੂੰ ਵੀ ਫਿਰ ਕਹਿੰਦੇ ਹੋ ਵੀ ਆ ਜਾਓ ਭਾਈ ਇਕੱਠੇ ਹੋ ਜੀ।
ਉਹ ਉਹ ਕਾਹਨੂੰ ਕੌਣ ਤੋਰੂਗਾ? ਉਹ ਨਹੀਂ ਤੋਰਦੇ ਹੈਗੇ, ਜਗਤਾਰ ਸਿੰਘ ਹਵਾਰੇ ਨੂੰ ਨਹੀਂ ਮੰਨਦੇ ਉਹ। ਜੇ ਉਹ ਮੰਨਦੇ ਹੁੰਦੇ, ਉਹ ਤਾਂ ਪਹਿਲੇ ਉਹ ਜਿਸ ਦਿਨ ਜਗਤਾਰ ਸਿੰਘ ਹਵਾਰਾ ਜਥੇਦਾਰ ਥਾਪਿਆ ਸਰਬੱਤ ਖਾਲਸੇ ਨੇ, ਉਦੋਂ ਸੁਖਬੀਰ ਬਾਦਲ ਦੇ ਬਿਆਨ ਸੀ ਇਹ ਵੀ ਇਹ ਕਾਤਲ ਕੀ ਸਿੱਖ ਕੌਮ ਨੂੰ ਕਿ ਸੇਧ ਦੇਊਗਾ। ਉਹ ਨਹੀਂ ਮੰਨਦੇ।
ਨਹੀਂ ਜੇ- ਜਿਹੜੇ ਨਹੀਂ ਨਹੀਂ ਜਿਹੜੇ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਜਾਂ ਗਿਆਨੀ ਰਘਵੀਰ ਸਿੰਘ ਹੋਰੀਂ ਮੰਨ ਕੇ ਆ ਜਾਣ ਵੀ ਠੀਕ ਹੈ, ਉਹੀ ਹੈ, ਵੀ ਆਪਾਂ ਉਹਨਾਂ ਦੇ ਲਈ ਵੀ ਕਾਰਜ ਕਰੀਏ।
ਹਾਂ, ਤੁਰਨ ਉਹਨਾਂ ਨੂੰ ਚਾਹੀਦਾ ਸਾਰਿਆਂ ਨੂੰ। ਦੇਖੋ, ਉਸ ਨੇ ਆਪਦਾ ਸਾਰਾ ਜਵਾਨੀ ਪੰਥ ਵਾਸਤੇ ਜੇਲ੍ਹਾਂ ਦੇ ਵਿੱਚ ਕੱਟ ਲਈ ਆ, ਉਹ ਬੈਠਾ, ਉਹ ਜਥੇਦਾਰ ਹੋਣਾ ਚਾਹੀਦਾ ਅਤੇ ਕਾਰਜਕਾਰੀ ਦਾ ਜਿਹੜਾ ਮਰਜ਼ੀ ਲੱਗੇ, ਪਰ ਉੱਥੇ ਪੰਥ ਦੇ ਜਥੇਦਾਰ ਲੱਗਣੇ ਚਾਹੀਦੇ ਕਾਰਜਕਾਰੀ ਵੀ।
ਸੋ ਬਿਲਕੁਲ ਬਾਬਾ ਰਾਜਾ ਰਾਜ ਸਿੰਘ ਨੇ ਮੌਜੂਦਾ ਸਥਿਤੀ ਦੇ ਉੱਤੇ ਸਾਡੇ ਨਾਲ ਅ, ਗੱਲਬਾਤ ਕੀਤੀ ਜਿਹੜੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਗੁਰਪ੍ਰੀਤ ਸਿੰਘ ਨਾਲ ਜਗਦੀਪ ਸਿੰਘ ਥਲੀ, punjabi lok channel.